ਸ਼ੰਭੂ ਬਾਰਡਰ ਤੇ ਕਿਸਾਨੀ ਮੋਰਚੇ ਨੂੰ ਲੱਗੇ ਸੋਲਾਂ ਦਿਨ ਹੋ ਚੁੱਕੇ ਨੇ। ਉਨੱਤੀ ਤਰੀਕ ਤੱਕ ਪ੍ਰੋਗਰਾਮ ਦਿੱਤੇ ਗਏ ਸੀਗੇ। ਕੱਲ ਇਹ ਪ੍ਰੋਗਰਾਮ ਖਤਮ ਹੋਣ ਜਾ ਰਹੇ ਨੇ ਔਰ ਸਭ ਦੀਆਂ ਨਜ਼ਰਾਂ ਇਹ ਬਣੀਆਂ ਹੋਈਆਂ ਨੇ ਕਿ ਕੱਲ ਨੂੰ ਕਿਹੜੇ ਵੱਡੇ ਐਲਾਨ ਕਿਸਾਨਾਂ ਦੇ ਵੱਲੋਂ ਕੀਤੇ ਜਾਣਗੇ। ਉਸ ਤੋਂ ਪਹਿਲਾਂ ਤੁਹਾਨੂੰ ਸ਼ੰਭੂ ਬਾਰਡਰ ਦੀ ਤਾਜ਼ਾ ਤਸਵੀਰ ਦਿਖਾ ਦਿੰਦੇ ਹਾਂ ਕਿ ਇਸ ਵੇਲੇ ਹਾਲਾਤ ਕੀ ਬਣੇ ਹੋਏ ਨੇ, ਸ਼ੰਭੂ ਬਾਰਡਰ ਦੇ ਉੱਪਰ ਕਿਸ ਤਰੀਕੇ ਦੀ ਤਸਵੀਰ ਹੈਗੀ ਆ। ਤਾਂ ਸਾਹਮਣੇ ਬੈਰੀਗੇਟਿੰਗ ਤੁਹਾਨੂੰ ਨਜ਼ਰ ਆ ਰਹੀ ਹੈ, ਜਿੱਥੇ ਪੁਲਿਸ ਦੇ ਵੱਲੋਂ ਬੈਰੀਗੇਟਿੰਗ ਕੀਤੀ ਹੋਈ ਸੀਗੀ। ਤਾਂ ਉਸੇ ਤਰੀਕੇ ਦੇ ਨਾਲ ਇਸ ਵੇਲੇ ਬੈਰੀਗੇਟਿੰਗ ਜਿਹੜੀ ਹੈ ਉਹ ਪੁਲਿਸ ਨੇ ਕਰਕੇ ਰੱਖੀ ਹੋਈ ਹੈ, ਕਿਉਂਕਿ ਜਿਵੇਂ ਇੱਕੀ ਤਰੀਕ ਨੂੰ ਕਾਲ ਦਿੱਤੀ ਗਈ ਸੀਗੀ ਦਿੱਲੀ ਕੂਚ ਕਰਨ ਦੀ, ਤਾਂ ਉਸ ਤੋਂ ਬਾਅਦ ਵੱਡੀ ਗਿਣਤੀ 'ਚ ਫੋਰਸ ਇੱਥੇ ਤਾਇਨਾਤ ਕੀਤੀ ਗਈ ਸੀਗੀ। ਤਾਂ ਇਹ ਫੋਰਸ ਅਜੇ ਉਸੇ ਤਰੀਕੇ ਦੇ ਨਾਲ ਰੱਖੀ ਗਈ ਹੈ, ਕਿਉਂਕਿ ਉਨੱਤੀ ਤਰੀਕ ਤੱਕ ਪ੍ਰੋਗਰਾਮ ਜਿਹੜੇ ਸੀਗੇ ਉਹ ਕਿਸਾਨਾਂ ਦੇ ਵੱਲੋਂ ਦਿੱਤੇ ਗਏ ਸੀਗੇ ਔਰ ਉਸ ਤੋਂ ਬਾਅਦ ਕੱਲ ਨੂੰ ਜਿਹੜਾ ਕੀ ਐਲਾਨ ਕੀਤਾ ਜਾਂਦਾ ਇਸ ਦੇ ਉੱਪਰ ਜਿਹੜੀ ਹੈ ਉਹ ਨਜ਼ਰ ਆਵੇਗੀ ਕਿ ਕੀ ਕੱਲ ਉਨੱਤੀ ਤਰੀਕ ਨੂੰ ਦਿੱਲੀ ਕੂਚ ਦਾ ਐਲਾਨ ਦੁਬਾਰਾ ਤੋਂ ਕੀਤਾ ਜਾ ਸਕਦਾ। ਤਾਂ ਇਹ ਸਭ ਦੀਆਂ ਨਜ਼ਰਾਂ ਇਸ ਵੇਲੇ ਟਿਕੀਆਂ ਹੋਈਆਂ ਨੇ। ਤਾਂ ਦੂਜੇ ਪਾਸੇ ਪੁਲਿਸ ਜਿਹੜੀ ਹੈ ਉਹਦੇ ਵੱਲੋਂ ਆਪਣੀ ਪੂਰੀ ਤਿਆਰੀ ਜਿਹੜੀ ਆ ਉਹ ਰੱਖੀ ਗਈ ਹੈ, ਚਾਹੇ ਦਰਿਆ ਵਾਲੇ ਪਾਸੇ ਹੋਣ ਚਾਹੇ ਪੁਲ ਦੇ ਉੱਪਰ ਹੋਵੇ, ਤਾਂ ਫੋਰਸ ਉਸੇ ਤਰੀਕੇ ਦੇ ਨਾਲ ਤਾਇਨਾਤ ਕੀਤੀ ਗਈ ਹੈ। ਦੋ ਜੇਸੀਬੀ ਮਸ਼ੀਨਾਂ ਇੱਕ ਪਾਸੇ ਲਾਈਆਂ ਹੋਈਆਂ ਨੇ, ਦੋ ਜੇਸੀਬੀ ਮਸ਼ੀਨਾਂ ਜਿਹੜੀਆਂ ਨੇ ਦੂਜੇ ਪਾਸੇ ਲਾਈਆਂ ਹੋਈਆਂ ਨੇ। ਤਾਂ ਅਥਰੂ ਗੈਸ ਦੇ ਗੋਲਿਆਂ ਵਾਲੀ ਮਸ਼ੀਨ ਹੋਵੇ ਚਾਹੇ ਦੂਜੀ ਜਿਹੜੀ ਨੇ ਗੰਨਾ ਹੋਣ, ਉਹ ਸਾਰੀਆਂ ਫੋਰਸ ਦੇ ਵੱਲੋਂ ਇੱਥੇ ਰੱਖੀਆਂ ਹੋਈਆਂ ਨੇ। ਤਾਂ ਇਹ ਜਿਹੜੀ ਸੀਗੀ ਉਹ ਬਾਰਾਂ ਤਰੀਕ ਤੋਂ ਹੀ ਇਸ ਤਰੀਕੇ ਦੇ ਨਾਲ ਫੋਰਸ ਦੇ ਵੱਲੋਂ ਤਿਆਰੀ ਸ਼ੁਰੂ ਕਰ ਦਿੱਤੀ ਗਈ ਸੀਗੀ, ਜਿਸ ਤੋਂ ਬਾਅਦ ਤੇਰਾਂ ਤਰੀਕ ਨੂੰ ਕਿਸਾਨ ਇੱਥੇ ਪਹੁੰਚ ਚੁੱਕੇ ਸੀਗੇ। ਤਾਂ ਉਸ ਤੋਂ ਬਾਅਦ ਇੱਕੀ ਤਰੀਕ ਨੂੰ ਕਾਲ ਦੁਬਾਰਾ ਦਿੱਤੀ ਗਈ ਸੀਗੀ ਕਿ ਦਿੱਲੀ ਜਿਹੜਾ ਉਹ ਕੂਚ ਕੀਤਾ ਜਾਏਗਾ। ਹਾਲਾਂਕਿ ਉਸ ਤੋਂ ਬਾਅਦ ਜਿਹੜੇ ਸੀਗੇ ਉਨੱਤੀ ਤਰੀਕ ਤੱਕ ਪ੍ਰੋਗਰਾਮ ਦੇ ਦਿੱਤੇ ਗਏ ਸੀਗੇ, ਕਿਉਂਕਿ ਖਨੌਰੀ ਬਾਰਡਰ ਦੇ ਉੱਪਰ ਸ਼ੁਭ ਕਰਨ ਦੀ ਜਿਹੜੀ ਹੈ ਉਹ ਗੋਲੀ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਇਹ ਪ੍ਰੋਗਰਾਮ ਮੁਲਤਵੀ ਕੁਝ ਸਮੇਂ ਦੇ ਲਈ ਕੀਤਾ ਗਿਆ ਸੀਗਾ। ਤਾਂ ਉਸ ਤੋਂ ਬਾਅਦ ਸ਼ੰਭੂ ਬਾਰਡਰ ਦੇ ਉੱਪਰ ਜਿਸ ਤਰੀਕੇ ਦੇ ਨਾਲ ਰੋਜ਼ਾਨਾ ਜਿਹੜੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚਦੇ ਨੇ, ਕਿਸਾਨਾਂ ਦਾ ਜਿਹੜਾ ਕਾਫਲਾ ਉਸੇ ਤਰੀਕੇ ਦੇ ਨਾਲ ਲੱਗਾ ਹੋਇਆ। ਤਾਂ ਇੱਕ ਦੂਜੇ ਪਾਸੇ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ ਜਿੱਥੇ ਨਿਹੰਗ ਫੌਜਾਂ ਜਿਹੜੀਆਂ ਨੇ ਉਹ ਵੀ ਡਟੀਆਂ ਹੋਈਆਂ ਨੇ। ਤਾਂ ਬਿਲਕੁਲ ਪੁਲ ਦੇ ਨਾਲ ਜਿਹੜਾ ਉਹ ਨਿਹੰਗ ਸਿੰਘਾਂ ਦੇ ਵੱਲੋਂ ਜਿਹੜੀ ਆ ਛਾਉਣੀ ਇੱਥੇ ਲਾ ਦਿੱਤੀ ਗਈ ਹੈ, ਘੋੜੇ ਇੱਥੇ ਬੰਨ੍ਹ ਲਿੱਤੇ ਗਏ ਨੇ। ਤਾਂ ਨਿਹੰਗ ਫੌਜਾਂ ਜਿਹੜੀਆਂ ਨੇ ਤਿਆਰ ਬਰ ਤਿਆਰ ਹੈਗੀਆਂ ਨੇ ਕਿ ਜੇਕਰ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਦਿੱਲੀ ਕੂਚ ਕੀਤਾ ਜਾਏਗਾ ਤਾਂ ਸਭ ਤੋਂ ਅੱਗੇ ਨਿਹੰਗ ਫੌਜਾਂ ਜਿਹੜੀਆਂ ਨੇ ਉਹ ਲੱਗਣਗੀਆਂ। ਤਾਂ ਦੇਖੋ ਇਹ ਘੋੜੇ ਜਿਹੜੇ ਨੇ ਉਹ ਇੱਥੇ ਬੰਨੇ ਹੋਏ ਨੇ, ਉਹ ਤਿਆਰ ਕੀਤੇ ਗਏ ਨੇ। ਤਾਂ ਨਿਹੰਗ ਫੌਜਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਇੱਥੇ ਛਾਉਣੀ ਜਿਹੜੀ ਹੈ ਉਹ ਲਾ ਦਿੱਤੀ ਗਈ ਹੈ। ਤਾਂ ਪੁਲ ਦੇ ਬਿਲਕੁਲ ਨਾਲ ਜਿਹੜੀ ਹੈ ਇਹ ਛਾਉਣੀ ਲਾਈ ਗਈ ਹੈ। ਤਾਂ ਇਹ ਉਹੀ ਖੇਤ ਹੈਗੇ ਨੇ ਜਿੱਥੇ ਇਹ ਸਾਰੀ ਫਸਲ ਜਿਹੜੀ ਸੀਗੀ ਉਹ ਇੱਥੋਂ ਵੱਢੀ ਗਈ ਸੀਗੀ, ਕਿਉਂਕਿ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਉੱਦਣ ਲੋਕ ਪਹੁੰਚੇ ਸੀਗੇ। ਤਾਂ ਇਹ ਜ਼ਿਮੀਂਦਾਰ ਹੈਗਾ ਸੀਗਾ ਜਿਨ੍ਹਾਂ ਵੱਲੋਂ ਕਿਹਾ ਗਿਆ ਸੀਗਾ ਕਿ ਨਾ ਤਾਂ ਉਹ ਕਿਸੇ ਕੋਲੋਂ ਪੈਸੇ ਲੈਣਗੇ ਜਿਹੜੀ ਫਸਲ ਦਾ ਨੁਕਸਾਨ ਹੋਇਆ। ਤਾਂ ਇਹ ਵੀ ਵੱਡਾ ਜਿਗਰਾ ਸੀਗਾ ਇੱਕ ਕਿਸਾਨ ਦਾ, ਜਿਨ੍ਹਾਂ ਦੀ ਇਹ ਫਸਲ ਹੈਗੀ ਸਾਰੀ। ਤਾਂ ਉੱਥੇ ਹੀ ਹੁਣ ਇਹ ਨਿਹੰਗ ਸਿੰਘਾਂ ਦੇ ਵੱਲੋਂ ਇੱਕ ਛਾਉਣੀ ਜਿਹੜੀ ਹੈ ਉਹ ਲਾ ਦਿੱਤੀ ਗਈ ਹੈ ਕਿ ਸਭ ਤੋਂ ਅੱਗੇ ਜਿਹੜੇ ਨੇ ਨਿਹੰਗ ਫੌਜਾਂ ਜਿਹੜੀਆਂ ਨੇ ਉਹ ਰਹਿਣਗੀਆਂ। ਤਾਂ ਇਹ ਨਿਹੰਗ ਸਿੰਘ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਪਿੱਛੇ ਤੱਕ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਆ ਜਿੱਥੇ ਟਰਾਲੀਆਂ ਜਿਹੜੀਆਂ ਨੇ ਲੱਗੀਆਂ ਨਜ਼ਰ ਆ ਰਹੀਆਂ ਨੇ। ਤਾਂ ਦੂਰ ਤੱਕ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਏਗੀ ਤਾਂ ਉੱਥੋਂ ਤੱਕ ਤੁਹਾਨੂੰ ਇਹ ਟਰਾਲੀਆਂ ਜਿਹੜੀਆਂ ਨੇ ਲੱਗੀਆਂ ਨਜ਼ਰ ਆਉਣਗੀਆਂ, ਕਿਉਂਕਿ ਚਾਰ ਪੰਜ ਕਿਲੋਮੀਟਰ ਪਿੱਛੇ ਤੱਕ ਦਾ ਇਹ ਕਾਫਲਾ ਸਾਰਾ ਲੱਗਾ ਹੋਇਆ। ਤਾਂ ਉੱਥੋਂ ਤੱਕ ਟਰਾਲੀਆਂ ਦੀਆਂ ਜਿਹੜੀਆਂ ਨੇ ਇਹ ਲਾਈਨਾਂ ਲੱਗੀਆਂ ਹੋਈਆਂ ਨੇ। ਤਾਂ ਇੱਥੇ ਹੀ ਲੰਗਰ ਜਿਹੜੇ ਨੇ ਉਹ ਵਰਤਾਏ ਜਾ ਰਹੇ ਨੇ, ਚਾਹ ਦੇ ਲੰਗਰ ਲੱਗੇ ਹੋਏ ਨੇ, ਚਾਹੇ ਰੋਟੀ ਹੋਵੇ ਉਹ ਲੱਗੇ ਹੋਏ ਨੇ, ਪ੍ਰਸ਼ਾਦੇ ਜਿਹੜੇ ਨੇ ਉਹ ਛਕਾਏ ਜਾ ਰਹੇ ਨੇ। ਤਾਂ ਰੋਜ਼ਾਨਾ ਜਿਹੜੇ ਨੇ ਪੰਜਾਬ ਭਰ ਕੀ ਹੋਵੇ ਚਾਹੇ ਦੇਸ਼ ਦੁਨੀਆ ਦੀ ਗੱਲ ਕਰੀਏ ਤਾਂ ਦੂਰੋਂ ਦੂਰੋਂ ਲੋਕ ਇੱਥੇ ਪਹੁੰਚਦੇ ਨੇ ਆ ਕੇ। ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਦੁਨੀਆ ਭਰ ਦੇ ਵਿੱਚ ਜਾ ਰਹੀਆਂ ਨੇ ਤਾਂ ਕਿ ਹਰ ਕੋਈ ਦੇਖਣਾ ਚਾਹੁੰਦਾ ਕਿ ਸ਼ੰਭੂ ਬਾਰਡਰ ਤੇ ਇਸ ਵੇਲੇ ਹਾਲਾਤ ਕੀ ਨੇ ਔਰ ਇਹ ਅੰਦੋਲਨ ਕਿਸ ਪਾਸੇ ਨੂੰ ਜਿਹੜੀ ਆ ਅਗਲੀ ਰੂਪਰੇਖਾ ਉਹ ਤੈਅ ਕਰੇਗਾ। ਤਾਂ ਇਹ ਅੱਜ ਤੱਕ ਜਿਹੜਾ ਨੇ ਉਹ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਚਾਹੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਹੋਣ, ਜਗਜੀਤ ਸਿੰਘ ਡੱਲੇਵਾਲ ਹੋਣ, ਤਾਂ ਸਾਰਿਆਂ ਵੱਲੋਂ ਜਿਹੜੀ ਆ ਇਹ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਮੀਟਿੰਗਾਂ ਕਰਨ ਤੋਂ ਬਾਅਦ ਜਿਹੜਾ ਉਹ ਕੱਲ ਕੋਈ ਐਲਾਨ ਜਿਹੜਾ ਉਹ ਕੀਤਾ ਜਾ ਸਕਦਾ, ਕਿਉਂਕਿ ਉਨੱਤੀ ਤਰੀਕ ਤੱਕ ਦੇ ਜਿਹੜੇ ਸੀਗੇ ਉਹ ਪ੍ਰੋਗਰਾਮ ਦਿੱਤੇ ਹੋਏ ਸੀਗੇ, ਚਾਹੇ ਡਬਲਿਊ ਟੀ ਯੂ ਦਾ ਜਿਹੜਾ ਸੀਗਾ ਪੁਤਲਾ ਫੂਕਣਾ ਹੋਵੇ, ਚਾਹੇ ਰੋਸ ਜਿਹੜਾ ਸੀਗਾ ਮਾਰਚ ਕਰਨਾ ਉਹ ਸੀਗਾ, ਚਾਹੇ ਟਰੈਕਟਰ ਮਾਰਚ ਸੀਗੇ, ਤਾਂ ਇਹ ਸਾਰੇ ਪ੍ਰੋਗਰਾਮ ਉਨੱਤੀ ਤਰੀਕ ਤੱਕ ਦਿੱਤੇ ਗਏ ਸੀਗੇ। ਤਾਂ ਉਸ ਤੋਂ ਬਾਅਦ ਜਿਹੜਾ ਉਹ ਕੱਲ ਨੂੰ ਜਿਹੜੀ ਆ ਨਵੀਂ ਰਣਨੀਤੀ ਤੈਅ ਕੀਤੀ ਜਾਏਗੀ। ਤਾਂ ਇਹ ਦੂਜੇ ਪਾਸੇ ਇਹ ਬੋਰੀਆਂ ਸੀਗੀਆਂ ਜਿਹੜੀਆਂ ਉੱਦਣ ਨੌਜਵਾਨ ਟਰੈਕਟਰ ਟਰਾਲੀਆਂ ਦੇ ਵਿੱਚ ਭਰ ਕੇ ਲੈ ਕੇ ਆਏ ਸੀਗੇ ਕਿ ਇਹ ਬੋਰੀਆਂ ਜਿਹੜੀਆਂ ਨੇ ਦਰਿਆ ਦੇ ਵਿੱਚ ਸੁੱਟ ਦਿਆਂਗੇ ਔਰ ਦਰਿਆ ਦੇ ਵਿੱਚ ਸੁੱਟਣ ਤੋਂ ਬਾਅਦ ਇਹਨਾਂ ਬੋਰੀਆਂ ਦੇ ਰਾਹੀਂ ਜਿਹੜਾ ਇੱਕ ਕਹਿ ਲਓ ਕਿ ਟੈਂਪਰੇਰੀ ਪੁਲ ਜਿਹੜਾ ਉਹ ਤਿਆਰ ਕੀਤਾ ਜਾਏਗਾ ਔਰ ਇਹ ਪੁਲ ਤੋਂ ਪਾਰ ਜਿਹੜਾ ਦੂਜੇ ਪਾਸੇ ਦਿੱਲੀ ਕੂਚ ਕੀਤਾ ਜਾਏਗਾ। ਤਾਂ ਇਹ ਬੋਰੀਆਂ ਉੱਥੇ ਪਈਆਂ ਹੋਈਆਂ ਨੇ, ਕਿਉਂਕਿ ਉਸ ਦਿਨ ਜਿਸ ਤਰੀਕੇ ਦੇ ਨਾਲ ਇਹ ਮਾਹੌਲ ਬਣਿਆ ਸੀਗਾ ਤਾਂ ਇਹ ਪੁਲ ਜਿਹੜਾ ਸੀਗਾ ਪਾਰ ਨਹੀਂ ਕੀਤਾ ਗਿਆ। ਤਾਂ ਉਸ ਤੋਂ ਬਾਅਦ ਇਹ ਸਾਰਾ ਉਸੇ ਤਰੀਕੇ ਦੇ ਨਾਲ ਜਿਹੜੀ ਆ ਸਿਚੁਏਸ਼ਨ ਇੱਥੇ ਬਣੀ ਹੋਈ ਆ। ਤਾਂ ਦੂਜੇ ਪਾਸੇ ਦੋਨੋਂ ਪਾਸੇ ਦਰਿਆ ਪੈਂਦਾ, ਤਾਂ ਉੱਥੇ ਦਰਿਆ ਦੇ ਵਿੱਚ ਵੀ ਜਿਹੜੀ ਆ ਫੋਰਸ ਲਾਈ ਹੋਈ ਆ, ਤਾਂ ਉੱਥੇ ਵੀ ਫੋਰਸ ਜਿਹੜੀ ਆ ਉਹ ਤਾਇਨਾਤ ਰਹਿੰਦੀ ਆ। ਤਸਵੀਰ ਤੁਹਾਨੂੰ ਉਹ ਵੀ ਦਿਖਾ ਦਿੰਦੇ ਕਿ ਸਾਹਮਣੇ ਤੁਸੀਂ ਦੇਖਿਓ, ਤੁਹਾਨੂੰ ਪੈਰਾਮਿਲਟਰੀ ਦੇ ਜਵਾਨ ਜਿਹੜੇ ਨੇ ਉਹ ਨਜ਼ਰ ਆਉਣਗੇ। ਉਹ ਉੱਥੇ ਰਾਖੀ ਕਰਦੇ ਨੇ ਕਿ ਸ਼ਾਇਦ ਕਿਤੇ ਪੁਲ ਤੋਂ ਜਿਹੜਾ ਉਹ ਪਾਰ ਕਰਕੇ ਅੱਗੇ ਨਾ ਜਾਣ, ਤਾਂ ਇਸ ਕਰਕੇ ਜਿਹੜੀ ਫੋਰਸ ਉੱਥੇ ਵੀ ਤਾਇਨਾਤ ਕਰਕੇ ਰੱਖੀ ਹੋਈ ਆ। ਤਾਂ ਜਿਵੇਂ ਇਹ ਬਾਰਡਰਾਂ ਦੇ ਉੱਪਰ ਸਿਕਿਉਰਿਟੀ ਫਿਰਦੀ ਹੁੰਦੀ ਆ, ਤਾਂ ਇਵੇਂ ਇਹ ਤਸਵੀਰ ਇੱਥੇ ਨਜ਼ਰ ਆਉਂਦੀ ਹੁੰਦੀ ਆ ਕਿ ਕਿਵੇਂ ਦਰਿਆ ਦੇ ਪਰਲੇ ਪਾਸੇ ਜਿਹੜੇ ਆ ਉਹ ਫੋਰਸ ਲੱਗੀ ਹੋਈ ਆ ਔਰ ਪੂਰਾ ਦਿਨ ਤੁਹਾਨੂੰ ਇਸ ਤਰੀਕੇ ਦੀ ਤਸਵੀਰ ਜਿਹੜੀ ਹੈ ਉਹ ਨਜ਼ਰ ਆਵੇਗੀ। ਤਾਂ ਇਹ ਘੱਗਰ ਦਰਿਆ ਹੈਗਾ, ਉਹਦੇ ਦੂਜੇ ਪਾਸੇ ਜਿਹੜੀ ਹੈ ਫੋਰਸ ਲੱਗੀ ਹੋਈ ਹੈ। ਇਸੇ ਤਰੀਕੇ ਦੇ ਨਾਲ ਇਹ ਫੋਰਸ ਜਿਹੜੀ ਹੈ, ਇਹ ਜਿਹੜਾ ਦੂਜਾ ਪਾਸਾ ਹੈਗਾ ਪਰਲੇ ਬੰਨੇ, ਉਧਰਲੀ ਵੀ ਜਿਹੜੀ ਹੈ ਐਵੇਂ ਫੋਰਸ ਲੱਗੀ ਹੋਈ ਹੈ ਤੇ ਲਾਈਨ ਲਾ ਕੇ ਫੋਰਸ ਜਿਹੜੀ ਹੈ ਉੱਥੇ ਰਹਿੰਦੀ ਹੈ। ਇੱਥੇ ਜਿਹੜੀ ਹੈ ਪੁਲ ਤੇ ਹੈ, ਪੁਲ ਤੇ ਬੈਰੀਕੇਟਿੰਗ ਕੀਤੀ ਹੋਈ ਹੈ ਪੱਥਰਾਂ ਦੀ ਵੱਡੀ। ਤਾਂ ਇਹ ਜਿਹੜੀ ਹੈ ਤਿਆਰੀ ਫੋਰਸ ਦੇ ਵੱਲੋਂ ਆਪਣੀ ਕੀਤੀ ਜਾ ਰਹੀ ਹੈ। ਤਾਂ ਕਿਸਾਨ ਇੱਧਰ ਦੂਜੇ ਪਾਸੇ ਬੈਠੇ ਹੋਏ ਨੇ, ਤਾਂ ਕਿਉਂਕਿ ਇਹ ਅਜੇ ਐਲਾਨ ਦੀ ਜਿਹੜੀ ਹੈ ਉਡੀਕ ਕੀਤੀ ਜਾ ਰਹੀ ਹੈ ਕਿ ਕਦੋਂ ਐਲਾਨ ਜਿਹੜਾ ਉਹ ਕੀਤਾ ਜਾਂਦਾ ਔਰ ਕੀ ਐਲਾਨ ਜਿਹੜਾ ਉਹ ਕੀਤਾ ਜਾਏਗਾ, ਕਿਉਂਕਿ ਕੀ ਕੱਲ ਜਿਵੇਂ ਉਨੱਤੀ ਨੂੰ ਪ੍ਰੋਗਰਾਮ ਖਤਮ ਹੋ ਰਹੇ ਨੇ ਤਾਂ ਇਹ ਮੀਟਿੰਗਾਂ ਜਿਹੜੀਆਂ ਨੇ ਕਿਸਾਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਰਣਨੀਤੀ ਜਿਹੜੀ ਹੈ ਉਹ ਤੈਅ ਕੀਤੀ ਜਾ ਰਹੀ ਹੈ। ਇਹਨਾਂ ਦੋ ਦਿਨਾਂ ਦੇ ਵਿੱਚ ਰਣਨੀਤੀ ਤੈਅ ਹੋਏਗੀ ਕਿ ਦਿੱਲੀ ਕੂਚ ਕਿਵੇਂ ਕੀਤਾ ਜਾਏਗਾ ਔਰ ਕੀ ਜਿਹੜੀ ਹੈ ਸਾਰੀ ਰੂਪਰੇਖਾ ਇਸ ਅੰਦੋਲਨ ਦੀ ਰਹੇਗੀ, ਕਿਉਂਕਿ ਪ੍ਰੋਗਰਾਮ ਜਿਹੜੇ ਨੇ ਉਹ ਲਗਾਤਾਰ ਦਿੱਤੇ ਗਏ ਸੀਗੇ, ਉਨੱਤੀ ਤਰੀਕ ਤੱਕ ਦੇ ਪ੍ਰੋਗਰਾਮ ਦੇ ਦਿੱਤੇ ਗਏ ਸੀਗੇ ਔਰ ਅੱਜ ਜਗਜੀਤ ਸਿੰਘ ਡੱਲੇਵਾਲ ਔਰ ਸਰਵਨ ਸਿੰਘ ਪੰਧੇਰ ਜਿਹੜੇ ਨੇ ਉਹ ਮੀਟਿੰਗ ਕਰ ਰਹੇ ਨੇ। ਦੋਨਾਂ ਫੋਰਮਾਂ ਦੇ ਵਿੱਚ ਮੀਟਿੰਗ ਜਿਹੜੀ ਆ ਉਹ ਹੋ ਰਹੀ ਹੈ। ਇਹ ਮੀਟਿੰਗ ਤੋਂ ਬਾਅਦ ਜਿਹੜੀ ਹੈ ਕੱਲ ਨੂੰ ਕੋਈ ਐਲਾਨ ਕੀਤਾ ਜਾ ਸਕਦਾ। ਤਾਂ ਦੂਜੇ ਪਾਸੇ ਪੁਲਿਸ ਜਿਹੜੀ ਆ ਉਹ ਵੀ ਪੂਰੀ ਤਰ੍ਹਾਂ ਚੌਕਸ ਨਜ਼ਰ ਆ ਰਹੀ ਹੈ। ਤਾਂ ਪੁਲਿਸ ਜਿਹੜੀ ਆ ਉਹ ਪੂਰੀ ਤਰ੍ਹਾਂ ਚੌਕਸ ਹੈਗੀ ਆ ਔਰ ਦੂਜੇ ਪਾਸੇ ਕਿਸਾਨ ਆਪਣੀ ਜਿਹੜੀ ਆ ਉਹਨਾਂ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ। ਤਾਂ ਇਹ ਰਣਨੀਤੀ ਜਿਹੜੀ ਹੈ ਉਹ ਤੈਅ ਕੀਤੀ ਜਾ ਰਹੀ ਹੈ, ਰਣਨੀਤੀ ਬਣਾਈ ਜਾ ਰਹੀ ਹੈ ਕਿ ਹੁਣ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਜੇਕਰ ਦਿੱਲੀ ਕੂਚ ਕਰਨਾ ਤਾਂ ਕਿਵੇਂ ਕੀਤਾ ਜਾਏਗਾ, ਕਿਉਂਕਿ ਖਨੌਰੀ ਬਾਰਡਰ ਦੇ ਉੱਪਰ ਉਦਣ ਇੱਕ ਨੌਜਵਾਨ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ ਔਰ ਅਜੇ ਤੱਕ ਜਿਹੜਾ ਉਸ ਦਾ ਸੰਸਕਾਰ ਨਹੀਂ ਕੀਤਾ ਗਿਆ, ਕਿਉਂਕਿ ਇਹ ਗੱਲ ਜਿਹੜੀ ਸੀਗੀ ਉਹ ਕਹੀ ਜਾਂਦੀ ਸੀਗੀ ਕਿ ਜਦੋਂ ਤੱਕ ਜਿਹੜੀਆਂ ਮੰਗਾਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ ਤਾਂ ਉਦੋਂ ਤੱਕ ਇਹ ਸ਼ੁਭ ਕਰਨ ਦਾ ਜਿਹੜਾ ਉਹ ਸੰਸਕਾਰ ਨਹੀਂ ਕੀਤਾ ਜਾਏਗਾ। ਤਾਂ ਉਸ ਤੋਂ ਬਾਅਦ ਜਿਹੜਾ ਇਹ ਸੰਸਕਾਰ ਹੋਏਗਾ। ਤਾਂ ਉਹ ਸਾਰੀ ਚੀਜ਼ ਨੂੰ ਲੈ ਕੇ ਜਿਹੜਾ ਸੀਗਾ ਪੇਚ ਫਸਿਆ ਹੋਇਆ ਸੀਗਾ। ਹਾਲਾਂਕਿ ਪੰਜਾਬ ਸਰਕਾਰ ਨੇ ਵੀ ਐਲਾਨ ਕੀਤਾ ਸੀਗਾ ਕਿ ਇੱਕ ਕਰੋੜ ਰੁਪਈਆ ਜਿਹੜੀ ਹੈ ਉਹ ਸਹਾਇਤਾ ਰਾਸ਼ੀ ਜਿਹੜੀ ਆ ਉਹ ਦਿੱਤੀ ਜਾਏਗੀ, ਪਰ ਬਹੁਤ ਸਾਰੀਆਂ ਮੰਗਾਂ ਨੇ, ਕਿਉਂਕਿ ਸਭ ਤੋਂ ਵੱਡੀ ਜਿਹੜੀ ਹੈ ਮੰਗ ਉਹ ਐਮਐਸਪੀ ਦੇ ਉੱਪਰ ਅੜੀ ਹੋਈ ਹੈ ਕਿ ਐਮਐਸਪੀ ਜਿਹੜੀ ਹੈ ਤੇਈ ਫਸਲਾਂ ਦੇ ਉੱਪਰ ਦਿੱਤੀ ਜਾਏ। ਤਾਂ ਇਸੇ ਨੂੰ ਲੈ ਕੇ ਜਿਹੜੀ ਹੈ ਸਰਵਨ ਸਿੰਘ ਪੰਧੇਰ ਹੋਣਾ ਨੇ ਅੱਜ ਵੀ ਇਹ ਗੱਲ ਸਾਫ਼ ਕਰ ਦਿੱਤੀ ਹੈ ਕਿ ਇਹ ਅੰਦੋਲਨ ਉਦੋਂ ਤੱਕ ਖਤਮ ਨਹੀਂ ਹੋਏਗਾ ਜਦੋਂ ਤੱਕ ਤੇਈ ਫਸਲਾਂ ਦੇ ਉੱਪਰ ਐਮਐਸਪੀ ਜਿਹੜੀ ਹੈ ਉਹ ਨਹੀਂ ਦਿੱਤੀ ਜਾਂਦੀ। ਨਾਲ ਹੀ ਜਿਹੜਾ ਕਿਸਾਨ ਮਜ਼ਦੂਰਾਂ ਦਾ ਕਰਜ਼ ਹੈਗਾ ਤਾਂ ਉਹ ਜਦੋਂ ਤੱਕ ਮਾਫ ਨਹੀਂ ਕੀਤਾ ਜਾਂਦਾ ਤਾਂ ਉਦੋਂ ਤੱਕ ਇਹ ਅੰਦੋਲਨ ਜਿਹੜਾ ਉਹ ਖਤਮ ਨਹੀਂ ਹੋਏਗਾ। ਤਾਂ ਉਸੇ ਤਰੀਕੇ ਦੇ ਨਾਲ ਇਹ ਅੰਦੋਲਨ ਚੱਲਦਾ ਰਹੇਗਾ। ਤਾਂ ਅੱਜ ਸ਼ਾਮ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਠਾਈ ਤਰੀਕ ਦੀ। ਤਾਂ ਕੱਲ ਨੂੰ ਜਿਹੜੀ ਹੈ ਉਹ ਨਜ਼ਰ ਬਣੀ ਹੋਈ ਹੈ ਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਕੱਲ ਨੂੰ ਇੱਥੇ ਕਿਸਾਨ ਨਜ਼ਰ ਆਉਣਗੇ, ਕਿਉਂਕਿ ਉਹ ਇੱਥੇ ਪਹੁੰਚ ਜਾਣਗੇ, ਕਿਉਂਕਿ ਕੱਲ ਉਨੱਤੀ ਤੱਕ ਦੇ ਪ੍ਰੋਗਰਾਮ ਹੈਗੇ ਸੀਗੇ। ਤਾਂ ਇਹ ਉਡੀਕ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਦੂਜੇ ਪਾਸੇ ਛਾਉਣੀ ਜਿਹੜੀ ਹੈ ਨਿਹੰਗ ਸਿੰਘਾਂ ਦੇ ਵੱਲੋਂ ਇੱਥੇ ਲਾਈ ਹੋਈ ਹੈ। ਬਾਬਾ ਰਾਜਾ ਰਾਜ ਸਿੰਘ ਹੁਣਾਂ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਛਾਉਣੀ ਜਿਹੜੀ ਹੈ ਇੱਥੇ ਲਾਈ ਗਈ ਹੈ। ਤਾਂ ਘੋੜੇ ਇੱਥੇ ਬੰਨੇ ਹੋਏ ਨੇ, ਤਾਂ ਫੌਜਾਂ ਜਿਹੜੀਆਂ ਨੇ ਉਹ ਵੀ ਕਹਿ ਲਓ ਕਿ ਤਿਆਰ ਬਰ ਤਿਆਰ ਹੈਗੀਆਂ ਨੇ। ਤਾਂ ਸਿਰਫ ਜਿਹੜੀ ਹੈ ਉਡੀਕ ਕੀਤੀ ਜਾ ਰਹੀ ਹੈ ਉਹ ਐਲਾਨ ਦੀ ਉਡੀਕ ਕੀਤੀ ਜਾ ਰਹੀ ਹੈ ਕਿ ਕੱਲ ਉਨੱਤੀ ਤਰੀਕ ਨੂੰ ਕੀ ਐਲਾਨ ਕੀਤਾ ਜਾਏਗਾ, ਕਿ ਦਿੱਲੀ ਕੂਚ ਨੂੰ ਲੈ ਕੇ ਜਿਹੜੀ ਹੈ ਰਣਨੀਤੀ ਤੈਅ ਕਰ ਲਈ ਗਈ ਹੈ ਕਿਸਾਨ ਲੀਡਰਾਂ ਦੇ ਵੱਲੋਂ। ਤਾਂ ਸਭ ਤੋਂ ਵੱਡੀ ਜਿਹੜੀ ਹੈ ਚਰਚਾ ਇਸੇ ਉੱਪਰ ਹੋ ਰਹੀ ਹੈ, ਕਿਉਂਕਿ ਇੱਕੀ ਤਰੀਕ ਦਾ ਜਿਹੜਾ ਸੀਗਾ ਐਲਾਨ ਕੀਤਾ ਗਿਆ ਸੀਗਾ, ਤਾਂ ਉਸ ਤੋਂ ਬਾਅਦ ਜਿਹੜੀ ਸੀਗੀ ਰਣਨੀਤੀ ਕੁਝ ਬਦਲੀ ਗਈ, ਕੁਝ ਦਿਨ ਦੇ ਲਈ ਜਿਹੜਾ ਸੀਗਾ ਇਹ ਪ੍ਰੋਗਰਾਮ ਮੁਅੱਤਲ ਕੀਤੇ ਗਏ ਔਰ ਉਨੱਤੀ ਤਰੀਕ ਤੱਕ ਦੇ ਪ੍ਰੋਗਰਾਮ ਰੱਖੇ ਗਏ ਸੀਗੇ। ਤਾਂ ਦੂਜੇ ਪਾਸੇ ਪੁਲਿਸ ਦੀ ਜਿਹੜੀ ਤਿਆਰੀ ਹੈ ਉਹ ਦਰਿਆਵਾਂ ਤੱਕ ਜਿਹੜੀ ਹੈ ਫੋਰਸ ਲਾ ਕੇ ਰੱਖੀ ਹੋਈ ਹੈ, ਤਾਂ ਉੱਥੇ ਜਿਹੜੀ ਹੈ ਅਜੇ ਤੱਕ ਲੱਗੀ ਹੋਈ ਹੈ। ਇਹ ਬਾਰਾਂ ਤਰੀਕ ਤੋਂ ਫੋਰਸ ਜਿਹੜੀ ਹੈ ਇੱਥੇ ਲਾ ਦਿੱਤੀ ਗਈ ਹੈ। ਬਾਰਾਂ ਤੋਂ ਵੀ ਦੋ ਚਾਰ ਦਿਨ ਪਹਿਲਾਂ ਹੀ ਜਿਹੜੀ ਸੀਗੀ ਇਹ ਤਿਆਰੀ ਕਰਨੀ ਫੋਰਸ ਨੇ ਸ਼ੁਰੂ ਕਰ ਦਿੱਤੀ ਸੀਗੀ। ਤਾਂ ਇਹ ਸਾਰਾ ਉਹ ਏਰੀਆ ਹੈਗਾ ਜਿੱਥੇ ਫੋਰਸ ਜਿਹੜੀ ਹੈ ਉਹ ਲੱਗੀ ਹੋਈ ਹੈ, ਤਾਂ ਪੂਰੀ ਘੇਰਾਬੰਦੀ ਕਹਿ ਲਓ ਕਿ ਇੱਕ ਕਿਸਮ ਦੇ ਨਾਲ ਕੀਤੀ ਹੈ ਕਿ ਕਿਸੇ ਵੀ ਹਾਲਤ ਦੇ ਵਿੱਚ ਕਿਸਾਨ ਦਿੱਲੀ ਨੂੰ ਨਾ ਜਾ ਪਾਉਣ। ਤਾਂ ਉਸੇ ਨੂੰ ਲੈ ਕੇ ਜਿਹੜੀ ਹੈ ਸਾਰੀ ਤਿਆਰੀ ਕੀਤੀ ਗਈ ਹੈ, ਰਣਨੀਤੀ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ। ਕਿਸਾਨ ਆਪਣੇ ਤਰੀਕੇ ਦੇ ਨਾਲ ਰਣਨੀਤੀ ਬਣਾ ਰਹੇ ਨੇ, ਕਿਉਂਕਿ ਰਣਨੀਤੀ ਜਿਹੜੀ ਹੈ ਉਹ ਸਭ ਤੋਂ ਅਹਿਮ ਹੈ। ਤਾਂ ਇਹੀ ਗੱਲ ਕਿਸਾਨ ਆਗੂ ਵੀ ਕਹਿੰਦੇ ਨੇ ਕਿ ਜੋਸ਼ ਤੇ ਹੋਸ਼ ਦੋਨਾਂ ਤੋਂ ਕੰਮ ਲਵਾਂਗੇ ਔਰ ਅੰਦੋਲਨ ਜਿਹੜਾ ਉਹ ਅਸੀਂ ਜਿੱਤਾਂਗੇ। ਤਾਂ ਉਨੱਤੀ ਤੱਕ ਦੇ ਪ੍ਰੋਗਰਾਮ ਸੀਗੇ, ਇਹ ਸਾਰੇ ਇਹ ਕੱਲ ਨੂੰ ਖਤਮ ਹੋ ਜਾਣਗੇ ਔਰ ਕੱਲ ਨੂੰ ਜਿਹੜਾ ਇੱਕ ਵੱਡਾ ਐਲਾਨ ਸ਼ੰਭੂ ਮੋਰਚੇ ਤੋਂ ਜਿਹੜਾ ਉਹ ਹੋ ਸਕਦਾ, ਸ਼ੰਭੂ ਮੋਰਚੇ ਤੋਂ ਵੱਡਾ ਐਲਾਨ ਜਿਹੜਾ ਇੱਕ ਹੋਵੇਗਾ। ਤਾਂ ਇਹ ਦੇਖੋ ਤਸਵੀਰ ਜਿਹੜੀ ਟਰਾਲੀਆਂ, ਟਰੈਕਟਰ ਜਿਹੜੇ ਨੇ ਲੱਗੇ ਹੋਏ ਨੇ, ਵੱਡੇ ਵੱਡੇ ਝੰਡੇ ਉੱਪਰ ਲੱਗੇ ਹੋਏ ਨੇ, ਕਿਸਾਨੀ ਦੇ ਝੰਡੇ ਨਜ਼ਰ ਆ ਰਹੇ ਨੇ, ਕੇਸਰੀ ਨਿਸ਼ਾਨ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਤਾਂ ਲੰਗਰ ਜਿਹੜੇ ਨੇ ਉਹ ਲੱਗੇ ਹੋਏ ਨੇ, ਤਾਂ ਸਾਰੇ ਪ੍ਰਬੰਧ ਇੱਥੇ ਕੀਤੇ ਹੋਏ ਨੇ। ਤਾਂ ਉਵੇਂ ਹੀ ਜਿਹੜੀ ਹੈ ਅਨੁਸ਼ਾਸਨ ਦੇ ਵਿੱਚ ਕਹਿ ਲਓ ਕਿ ਡਿਸਪਲਿਨ 'ਚ ਇੱਥੇ ਕਿਸਾਨ ਆਪਣੇ ਬੈਠੇ ਹੋਏ ਨੇ। ਤਾਂ ਜਿਹੜਾ ਐਲਾਨ ਦੀ ਇੱਕ ਉਡੀਕ ਕੀਤੀ ਜਾ ਰਹੀ ਹੈ ਕਿ ਕਦੋਂ ਹੁਣ ਐਲਾਨ ਕੀਤਾ ਜਾਂਦਾ। ਕੱਲ ਨੂੰ ਜਿਹੜੀ ਹੈ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਕੋਈ ਵੱਡੇ ਐਲਾਨ ਜਿਹੜੇ ਨੇ ਉਹ ਹੋ ਸਕਦੇ ਨੇ ਔਰ ਉਸ ਤੋਂ ਬਾਅਦ ਜਿਹੜਾ ਦਿੱਲੀ ਕੂਚ ਕੀਤਾ ਜਾਏਗਾ।